ਅੱਜ ਆਪਣਾ ਇੱਕ ਹੋਰ ਪਾਰਸਲ ਆਇਆ ਜੀ। ਇਹ ਸਹਿਜ ਨੇ ਪਤਾ ਨਹੀਂ ਕੀ ਮੰਗਾਇਆ। ਦਿਖਾਉਣੇ ਆ ਤੁਹਾਨੂੰ ਖੋਲ ਕੇ। ਪਤਾ ਨਹੀਂ ਕੀ ਕੁਛ ਮੰਗਾਉਂਦਾ ਰਹਿੰਦਾ ਇਹ, ਰੋਜ਼ ਹੀ ਕੁਛ ਨਾ ਕੁਛ, ਕਦੇ ਐਮਾਜ਼ੋਨ ਤੋਂ, ਕਦੇ ਮੀਸ਼ੋ ਤੋਂ ਚੱਕ ਕੇ ਆਰਡਰ ਮਾਰ ਦਿੰਦਾ।
ਇਹ ਕਿਤੇ ਭੱਜਦਾ ਸੀ ਤਾਂ ਇਹਨੂੰ ਆਏਂ ਕੀਤਾ ਸੀ।
ਹਲੇ ਸਕੂਲੋਂ ਆ ਕੇ ਨਾ ਵਰਦੀ ਚੇਂਜ ਕੀਤੀ ਹੈ ਤੇ ਬਸ ਦਵਾ ਦਵ ਵੇਖ ਲਿਆ ਵੀ ਮੇਰਾ ਪਾਰਸਲ ਘਰੇ ਆ ਗਿਆ ਤੇ ਉਹਨੂੰ ਚੁੰਬੜ ਗਿਆ। ਉਹਨੂੰ ਉਹਦੇ ਵਿੱਚੋਂ ਕੱਢ ਲਾ, ਇਹਦੇ ਵਿੱਚ ਆ ਇਹ। ਹਾਂ, ਬਸ ਆਹ ਲਿਫਾਫੇ ਮੈਨੂੰ ਫੜਾ ਦੇ ਉਰੇ। ਹੌਲੀ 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 ਹੌਲੀ। ਲੈ ਮੈਂ ਖੋਲ ਕੇ ਦੇਵਾਂ।
ਮੰਮੀ, ਨਾਲ ਪੈਨਸਲ ਇਧਰ ਵੀ ਆਈ ਹੈ।
ਅੱਛਾ ਜੀ। ਸੀਜ਼ਰ ਲੈ ਕੇ ਆ।
ਸੀਜ਼ਰ ਮੈਂ ਲੈ ਕੇ ਆਇਆ।
ਬੱਚਿਆਂ ਨੂੰ ਚਾਅ ਹੀ ਹੁੰਦਾ ਜੀ, ਹਨਾ, ਜਦੋਂ ਕੋਈ ਚੀਜ਼ ਮੰਗਾਉਣੀ ਆ ਆਪਾਂ, ਵੀ ਦਵਾ ਦਵ ਅਸੀਂ ਦੇਖ ਲਈਏ। ਸਾਡਾ ਸਹਿਜ ਬੜਾ ਐਕਸਾਈਟਮੈਂਟ ਰਹਿੰਦਾ, ਮੰਮੀ ਮੈਂ ਫਲਾਣੀ ਚੀਜ਼ ਮੰਗਾਉਣੀ ਆ, ਮੈਂ ਆਰਡਰ ਕਰਤਾ, ਇੰਨੀ ਡੇਟ ਨੂੰ ਆਊਗਾ। ਦੇਖੋ ਜੀ, ਇੰਨਾ ਸਮਾਨ ਵੀ ਆਇਆ ਨਾਲ, ਸੋ ਨਾਈਸ। ਉਹ ਸ਼ਾਇਦ ਤਿੰਨ ਕੰਨ ਵੀ ਲੱਗੇ ਆ, ਸਾਡੇ ਸਹਿਜ ਦੇ ਕੰਨ ਲੱਗੇ ਆ। ਤੇ ਉਹ ਇੱਕ ਲਿਪ ਗਲੋ ਜੀ ਆ, ਰੇਜ਼ਲ ਹੋਣੀ ਹੈ ਸ਼ਾਇਦ, ਸ਼ਾਇਦ। ਹਾਂ, ਰੇਜ਼ਲ ਆ ਬੇਟਾ, ਦੇਖੋ ਕਿੰਨੀ ਵਧੀਆ ਚੀਜ਼ ਆ। ਤੇ ਇਹ ਕੀ ਹੈਗਾ?
ਪੈਨ ਹੋਣਾ I think.
ਤੇ ਇਹ ਵੀ ਪਤਾ ਨਹੀਂ ਕੀ ਹੈ, ਇਹਦੇ ਬਾਰੇ ਤੁਹਾਨੂੰ ਬਾਅਦ ਚ ਦੱਸਾਂਗੇ ਕੀ ਕੁਛ ਹੈ। ਦੋ ਇਹ ਪਿਲਸਣਾਂ ਹੈਗੀਆਂ।
ਹਾਂ, ਪੈਨਸਲ।
ਇੱਕ ਇਹ ਵੀ ਪਿਲਸਣ ਹੈ, ਇੱਕ ਕੀ ਰਿੰਗ ਵੀ ਹੈ ਤੇ ਇਹ ਵੀ ਪਤਾ ਨਹੀਂ ਕੀ ਹੈ। ਇੱਕ ਇਹ ਹੈ ਕੁਲਫੀ ਜੀ। ਦੇਖੋ ਜੀ, ਇੰਨਾ ਸਮਾਨ ਆਇਆ ਜੀ ਸਹਿਜ ਦੇ ਆਰਡਰ ਦੇ ਨਾਲ। ਆਪਾਂ ਹੁਣ ਇਹਦਾ ਪਾਰਸਲ ਖੋਲ੍ਹਿਆ, ਇੱਕ ਇਹ ਕਿੱਟ ਮੰਗਾਈ ਹੈ, ਇਹ ਕਿੱਟ ਦੇ ਨਾਲ ਇੰਨੀਆਂ ਚੀਜ਼ਾਂ ਆਈਆਂ। ਇਹਦੇ ਬਾਰੇ ਤੁਹਾਨੂੰ ਦੱਸਾਂਗੇ ਫਿਰ ਕੀ ਕੁਛ ਹੈ। ਇੱਕ ਇਹ ਤਾਂ ਰੇਜ਼ਲ ਹੈ ਤੇ ਸ਼ਾਇਦ ਇਹ ਵੀ ਰੇਜ਼ਲ ਹੀ ਹੈ। ਇਹ ਪਲਾਸਟਿਕ ਜਿਹੇ ਦਾ ਕੁਛ। ਤੇ ਇਹ ਪੈਲਸਨ ਹੈਗੀਆਂ।
ਇੱਕ ਇਹ ਕੀ ਰਿੰਗ ਆਇਆ ਇਸ ਤਰ੍ਹਾਂ ਦਾ, ਇੱਕ ਇਹ ਪਤਾ ਨਹੀਂ ਕੀ ਹੈਗਾ ਹੋਰ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਥੋੜ੍ਹੇ ਚਿਰ 'ਚ। ਆ ਵੀ ਪਿਲਸਨ ਹੈ ਤੇ ਆਹ ਰੇਜਲ ਹੈਗੀ ਆ, ਇਹਦੇ ਉੱਤੇ ਐਂ ਲੱਗਾ ਵਾ। ਤੇ ਇੱਕ ਇਹ ਚੀਜ਼ ਆਈ ਹੈ, ਇੱਕ ਆਹ ਹੈ, ਇਹ ਵੀ ਰੇਜਲ ਪੈਨ ਹੈਗਾ ਐਵੇਂ ਹੀ। ਇਹ ਇੱਕ ਆ ਵੀ ਹੈ, ਵਾਈਟ ਚੱਲਦਾ ਸਕੈਚ ਜਿਹਾ। ਦੋ, ਤਿੰਨ ਤੇ ਦੋ ਆਹ ਕਲੱਚ ਪਿਲਸਨ ਹੈ ਜੀ ਇਸ ਤਰ੍ਹਾਂ। ਤੇ ਇੱਕ ਆਹ ਉਹ ਆ ਕੋਈ ਇੰਪੋਰਟੈਂਟ ਚੀਜ਼ਾਂ ਤੇ ਟਿਕ ਮਾਰਕ ਜੇ ਕਰਨ ਵਾਲਾ। ਇੱਕ ਆਹ ਕੀ ਰਿੰਗ ਆ, ਇੱਕ ਆਹ ਰੇਜਲ ਹੈ, ਇੱਕ ਆਹ ਲਿਪਸਟਿਕ ਟਾਈਪ ਰੇਜਲ ਆ, ਇੱਦਾਂ ਐਵੇਂ। ਤੇ ਮੰਗਾਇਆ ਵੈਸੇ ਆਪਾਂ ਇਕੱਲੇ ਆਹ ਚੀਜ਼ ਹੀ ਸੀ ਐਵੇਂ। ਆਹ ਇਹਦੇ ਕੰਨ ਜਿਹੇ ਲੱਗੇ ਉੱਤੇ ਐ, ਤੇ ਇੱਧਰੋਂ ਆਏ ਫਿੱਕੀ ਗੂੜੀ ਜਿਹੀ ਹੈ ਤੇ ਇੱਦਾਂ ਤੇ ਐਵੇਂ। ਆਹ ਚੀਜ਼ ਆਪਾਂ ਇਹ 'ਚ ਪਾ ਦਿੰਦੇ ਆ। ਪਾ ਦਈਏ ਕਿਸੇ?
ਪਾ ਦੋ ਮੰਮਾ।
ਇਹਦੇ 'ਚ ਕਿ ਇਹਦੇ 'ਚ ਪਾਈਏ?
ਜਿਹਦੇ 'ਚ ਮਰਜ਼ੀ ਪਾ ਦੇ।
ਇਹਦੇ 'ਚ ਪਾ ਦਿੰਦੇ ਆ, ਫਿਰ ਵੱਡਾ ਹੋ ਜਾਊਗਾ।
ਹਾਂ, ਸਹੀ ਗੱਲ ਆ, ਪਰ ਪਾਣੀ ਉਹਦੇ ਵਾਸਤੇ।
ਇਹ ਆਪਾਂ ਨੂੰ ਪਾਰਸਲ ਆਇਆ ਜੀ, ਹੈਗਾ ਜੀ ਸਾਰਾ ਹੀ 170 ਰੁਪਈਆਂ ਦਾ, ਤੇ ਚੀਜ਼ਾਂ ਬਹੁਤ ਆ ਗਈਆਂ ਵਿੱਚ ਇਹਦੇ।
ਪਾਊਗਾ ਹੀ ਉਹਦੇ 'ਚ।
ਉਹ ਪਊਗਾ ਤਾਂ ਸਹੀ, ਚਲ ਸਟਾਪ ਕਰ ਦੇ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਆਓ ਜੀ, ਨਹੁੰ ਪਾਲਿਸ਼ ਲਾ ਲਓ, ਦਿਖਾਈ। ਸੋਹਣੀ ਲੱਗ ਗਈ।
ਹੂੰ।
ਹੁਣ ਮੈਂ ਇੱਕ ਹੱਥ ਦੇ ਨੇਲ ਨਾ ਵਧਾ ਲਏ ਹੈਗੇ, ਪਹਿਲਾਂ ਨਹੀਂ ਸੀ ਕਦੇ ਵਧਾਏ, ਹੁਣ ਵਧਾਏ ਹੈਗੇ। ਤੇ ਮੈਨੂੰ ਵੀ ਥੋੜ੍ਹਾ ਸ਼ੌਂਕ ਜਾਗ ਗਿਆ, ਮੈਂ ਨੇਲ ਵਧਾ ਕੇ ਤੇ ਫਿਰ ਆਪਾਂ ਨੇਲ ਪੇਂਟ ਲਾ ਕੇ ਰੱਖਾਂਗੇ। ਇੱਕ ਹੱਥ ਤੇ ਆਪਾਂ ਲਾ ਲਈ, ਇੱਧਰ ਆਪਾਂ ਲਾਉਣੀ ਆ। ਮੇਰੇ ਹੱਥ ਨਾ ਕੰਬਦੇ ਵਾਲੇ ਆ ਨਹੁੰ ਪਾਲਿਸ਼ ਲਾਉਣ ਵੇਲੇ।
ਕਿਉਂ ਮੰਮੀ?
ਪਤਾ ਨਹੀਂ ਕਾਹਤੋਂ ਯਾਰ।
ਚੱਲ ਕੋਈ ਨਹੀਂ।
ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ, ਵਧੀਆ। 9:15 ਹੋ ਗਏ ਜੀ ਸਵੇਰ ਦੇ। ਅੱਜ ਦਿਨ ਹੈਗਾ ਜੀ ਵੀਰਵਾਰ। ਕੰਮ ਹੋ ਗਿਆ ਜੀ ਸਵੇਰ ਦੇ ਸਾਰੇ। ਆਪਣੀ ਧਰੀ ਵੀ ਚਾਹ ਤੇ ਦੁੱਧ ਨੂੰ ਉਬਾਲਾ ਦਵਾ ਕੇ ਹਟੇ ਆ। ਹੋਰ ਵਧੀਆ, ਠੀਕ ਠਾਕ ਆ ਜੀ। ਤੇ ਅੱਜ ਕੱਪੜੇ ਇੱਧਰ ਅੰਦਰ ਹੀ ਸੁੱਕਣੇ ਪਾਏ ਆ ਜੀ, ਬਾਹਰ ਨਾ ਬਹੁਤ ਜ਼ਿਆਦਾ ਹਵਾ ਵਗੀ ਜਾਂਦੀ ਹੈ, ਕੋਈ ਹਾਲ ਹੀ ਨਹੀਂ ਹੈਗਾ।
ਮੈਂ ਕਿਹਾ ਸਟੈਂਡ ਨਾ ਡਿੱਗ ਪਏ ਤੇ ਨਾਲੇ ਧੋਤੇ ਵੀ ਲੀੜੇ ਖਰਾਬ ਹੋਣਗੇ, ਫਿਰ ਅੰਦਰ ਹੀ ਰੱਖ ਲਿਆ ਜੀ ਸਟੈਂਡ। ਪੱਖਾ ਚੱਲੀ ਜਾਂਦਾ ਉੱਥੋਂ। ਦੋ ਵੀ ਸੂਟ ਹੈਗੇ ਆ ਵਰਦੀਆਂ ਸਹਿਜ ਦੀਆਂ ਤੇ ਇੱਕ ਇੱਕ ਸੂਟ ਆਪਦਾ ਸੁੱਕ ਜਾਣਾ। ਹੋਰ ਵਧੀਆ ਜੀ, ਹੈ ਨਾ। ਤੇ ਫਿਰ ਆਪਾਂ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਤੇ ਇੱਧਰਲਾ ਬਾਹਰ ਵੀ ਅਸੀਂ ਭੇੜ ਰੱਖਿਆ ਜੀ, ਬਹੁਤ ਜ਼ਿਆਦਾ ਰੇਤਾ ਆਈ ਜਾਂਦਾ ਸੀਗਾ ਅੰਦਰ, ਇਹਨੂੰ ਫਿਰ ਅਸੀਂ ਬੰਦ ਹੀ ਕਰਤਾ। ਤੇ ਇੱਧਰ ਮੱਘ ਦਾ ਭੋਗ ਸੀਗਾ ਗੁਰਦੁਆਰੇ ਆਪਣੇ ਕਿਸੇ ਦੇ ਅੱਜ, ਤੇ ਤੁਹਾਡੇ ਭਾਜੀ ਉੱਧਰ ਨੂੰ ਉੱਠ ਗਏ। ਤੇ ਬਾਕੀ ਵਧੀਆ ਜੀ, ਠੀਕ ਠਾਕ ਆ, ਹੈ ਨਾ। ਤੇ ਕਰਦੇ ਹਾਂ ਫਿਰ ਬਲੌਗ the and ਇੱਥੇ ਹੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਦਾ। ਤੇ ਮੈਂ ਇਸ ਹੱਥ ਦੇ ਨਹੁੰ ਵਧਾ ਲਏ ਆ ਜੀ, ਮੈਨੂੰ ਸੋਹਣੇ ਲੱਗੇ ਤੇ ਇਸ ਤਰ੍ਹਾਂ। ਤੇ ਨਹੁੰ ਵਧਾ ਕੇ ਸਾਫ਼ ਰੱਖਣੇ ਵੀ ਕਾਫੀ ਔਖਾ ਕੰਮ ਹੋ ਜਾਂਦਾ। ਤੇ ਚਲੋ ਊਂ ਤਾਂ ਆਪਾਂ ਗੋਹੇ ਗਾਹੇ ਵਾਲੇ ਕੰਮ ਕੋਈ ਕਰਦੇ ਨਹੀਂ ਹੈਗੇ ਆ, ਹੈ ਨਾ, ਝਾੜੂ ਪੋਚੇ ਦਾ ਹੀ ਹੋ ਜਾਂਦਾ ਤੇ ਜਾਂ ਬਸ ਰੋਟੀ ਸਬਜ਼ੀ ਦਾ। ਤੇ ਪਰ ਫਿਰ ਵੀ ਹੱਥਾਂ ਦੀ ਸਫਾਈ ਰੱਖਣੀ ਤਾਂ ਜ਼ਰੂਰੀ ਹੈ ਨਾ। ਸਹਿਜ ਤਾਂ ਕਹਿੰਦਾ ਸੀ, "ਮੰਮੀ ਤੁਸੀਂ ਨਾ ਰੱਖੋ।" ਚੱਲ ਜਿੰਨੇ ਦਿਨ ਚੰਗੇ ਲੱਗੇ ਰੱਖ ਲਾਂਗੇ, ਜਿੱਦੇ ਜੀਅ ਕਰਿਆ ਕੱਟ ਦਿਆਂਗੇ, ਇਹ ਤਾਂ ਆਪਣੀ ਆਪਦੀ ਮਰਜ਼ੀ ਹੈ ਨਾ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੀ ਮਾਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਤੇ ਬਾਕੀ ਵਧੀਆ ਜੀ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ ਨਾਲ। ਪਰਮਾਤਮਾ ਨੂੰ ਸਾਰਿਆਂ ਨੂੰ ਖੁਸ਼ ਰੱਖੇ, ਮੇਰੇ ਭੈਣ ਭਰਾਵਾਂ ਨੂੰ ਹੱਸਦੇ ਵਸਦੇ ਰੱਖੇ ਜੀ। ਤੇ ਇੱਕ ਬਸ ਰਿਕਵੈਸਟ ਆ ਜੀ, ਆਪਦੀ ਭੈਣ ਨੂੰ ਸਪੋਰਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੁਹਾਡੇ ਪਿਆਰ ਸਤਿਕਾਰ ਦੀ ਬਹੁਤ ਲੋੜ ਹੈ ਜੀ ਆਪਾਂ ਨੂੰ, ਬਹੁਤ ਜੀ ਬਹੁਤ। ਤਾਂ ਤੁਸੀਂ ਤਾਂ ਸਾਥ ਦੇ ਹੀ ਰਹੇ ਹੋ ਤੇ ਅੱਗੇ ਵੀ ਹੋਰ ਤੁਹਾਡੇ ਸਾਥ ਦੀ ਲੋੜ ਹੈ। ਤੇ ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਜੀ, ਹੈ ਨਾ। ਤੇ ਤੁਸੀਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਿਆ ਕਰੋ ਵਧੀਆ ਵਧੀਆ। ਤੇ ਚਲੋ ਜੀ, ਫਿਰ ਮਿਲਦੇ ਹਾਂ। ਕੋਈ ਸਾਡੀ ਕੋਈ ਵੀਡੀਓ 'ਚ ਗਲਤੀ ਹੁੰਦੀ ਹੈ ਜਾਂ ਕੁਛ ਵਧੀਆ ਨਹੀਂ ਹੁੰਦਾ, ਕੁਛ ਵੀ ਕਿੱਦਾਂ ਸਾਡੀਆਂ ਸਾਨੂੰ ਗਲਤੀਆਂ ਦੱਸਿਆ ਕਰੋ ਜੀ। ਅਸੀਂ ਤਾਂ ਨਿਮਾਣੇ ਜਿਹੇ ਲੋਕ ਹਾਂ, ਕੋਸ਼ਿਸ਼ ਜੀ ਕਰਦੇ ਹਾਂ ਵੀ ਚਲੋ ਕਿਸੇ ਮੰਜ਼ਿਲ 'ਤੇ ਚੱਲਣ ਦੀ, ਵੀ ਇਹਨੂੰ ਸਹੀ ਰੱਖ ਸਕੀਏ, ਤੁਹਾਡੇ ਨਾਲ ਜੁੜੇ ਰਹੀਏ, ਪਰਮਾਤਮਾ ਸਾਥ ਦੇਵੇ ਜੀ, ਹੈ ਨਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਜੀ। ਤੁਸੀਂ ਵੇਖਦੇ ਤਾਂ ਬਹੁਤ ਹੋ ਤੇ ਘੰਟੀ ਵਾਲਾ ਬਟਨ ਨਹੀਂ ਪ੍ਰੈਸ ਕਰਦੇ ਹੈਗੇ। ਗੰਦੀ ਗੱਲ ਨਹੀਂ ਕਰਨੀ ਜੀ, ਚੰਗੇ ਚੰਗੇ ਕੰਮ ਕਰਿਆ ਕਰੋ, ਸੋਹਣੇ ਸੋਹਣੇ, ਨਾਈਸ ਨਾਈਸ, ਤੇ ਨਾਈਸ ਨਾਈਸ ਕਮੈਂਟ ਕਰਿਆ ਕਰੋ ਜੀ, ਆਪਦੀ ਭੈਣ ਨੂੰ ਸਪੋਰਟ ਕਰਿਆ ਕਰੋ। ਚਲੋ ਜੀ, ਠੀਕ ਹੈ ਫਿਰ, ਹੈ ਨਾ, ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਠੀਕ ਹੈ ਜੀ, ਓਕੇ, ਬਾਏ ਬਾਏ।